ਸਾਰੇ ਪ੍ਰਬੰਧਕਾਂ ਦਾ ਧੰਨਵਾਦ, ਸਮੁੱਚੇ ਨਗਰ ਦਾ, ਐਨ ਆਰ ਆਈ ਵੀਰਾਂ ਦਾ, ਭੋਰਿਆਂ ਵਾਲਾ ਗਿੰਦਰ ਭਰਾ ਲੋਹਾਰੇ ਵਾਲਾ। ਮੇਰੇ ਮਿੱਤਰੋ, ਟੱਕਰ ਸਿਰੇ ਦੀ ਹੈ, ਉਹ ਟੱਕਰ ਸਿਰੇ ਦੀ ਹੈ, ਉਹ ਟੱਕਰ ਸਿਰੇ ਦੀ ਹੈ, ਉਹ ਟੱਕਰ। ਆ ਬੱਲੇ ਬੱਲੇ, ਆ ਬੱਲੇ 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 ਬੱਲੇ, Kabaddi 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 kabaddi. ਆ ਬੱਲੇ, ਭੱਜ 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 ਹੋਏ।
ਆਹ ਤੇ ਮੈਨੂੰ ਲੱਗਦਾ ਕੁਸ਼ਤੀ ਵੀ ਖੇਡਦਾ ਰਿਹਾ ਮੁੰਡਾ।
ਮੈਂ ਤਾਂ ਇਹ ਕਹਿੰਦਾ ਰਾਣਿਆ, ਜੱਫਾ ਕਾਹਦਾ ਲਾਇਆ, ਕਲੱਚ ਪਲੇਟਾਂ ਚੋਂ ਧੂਆਂ ਨਿਕਲ ਗਿਆ, ਐਡਾ ਤਗੜਾ ਜੱਫਾ।
ਉਹ ਜਿਹਨੂੰ ਜਿਹਨੂੰ
ਦਾ ਜ਼ੋਰ ਇੰਨਾ ਕੁ ਲੱਗ ਗਿਆ, ਪਾਣੀ ਪੀਣ ਵਾਲੇ ਹੋ ਗਏ ਆ ਦੋਵੇਂ, ਇੰਨਾ ਜ਼ੋਰ ਲੱਗ ਗਿਆ। ਤਾੜੀਆਂ ਮਾਰੋ ਇੱਕ ਵਾਰੀ ਖੁੱਲ ਕੇ ਯਾਰ ਦੋਵਾਂ ਲਈ। ਆਹ ਲਈ ਆਹ Kabaddi ਪੈ ਗਈ ਰਾਣਿਆ, ਕਰ ਗੱਲ।
ਐਸਪੀ ਜੌਹਰ ਸਿੰਘ ਵਾਲਾ ਪਿੰਡ ਹੈ ਐਸਪੀ ਦਾ। ਉਧਰ ਕਲੱਚ ਧੂਆਂ ਜੋ ਧੂਆਂ, ਕਲੱਚ ਪਲੇਟਾਂ ਜੋ ਧੂਆਂ ਫੇਰ ਇਹ ਆ ਆ ਵਾਹ ਵੀ ਰਾਜਿਆ।
ਲੈ ਵੀ ਰਾਣਿਆ, ਬੋਲਦਾ ਤਾਂ ਰੱਬ ਹੀ ਉਹੀ ਬੁਲਾ ਲੈਂਦਾ। ਹੁਣ ਰੇਡਰਾਂ ਨੇ ਕਹਿਣਾ ਯਾਰ ਬਣੀ ਕੀ ਜਾਂਦਾ ਅੱਜ। ਬੜੇ ਪ੍ਰਬੰਧਕਾਂ ਦਾ ਨਾਮ ਦਾ ਵੀ ਜ਼ਿਕਰ ਕਰਦੇ ਵੀਰੇ ਅੱਜ।
ਬਹੁਤ ਬਹੁਤ ਧੰਨਵਾਦ, ਜ਼ਰੂਰ ਜ਼ਿਕਰ ਹੋਣਗੇ ਸਾਰੇ ਵੀਰਾਂ ਦੇ। ਵੀਰ ਨੇ ਸਾਡੇ, ਪਰ ਵੀਰ ਤੇ ਕਹਿੰਦੇ ਸੀਗੇ ਕਿ ਸਾਰਿਆਂ ਦੇ ਨਾਮ ਹਜ਼ਰਤ ਪੀਰ ਬਾਬਾ ਬੁੱਢੇ ਸ਼ਾਹ ਵਲੀ ਜੀ ਆਪ ਜਾਣਦੇ ਆ। ਆ ਕਾਕੇ ਅਮੀ ਸ਼ਾਹੀ ਦੇ ਲਈ ਇੱਕ ਹਜ਼ਾਰ ਮੈਨੂੰ ਲੱਗਦਾ ਗੁਪਤ ਦਾ ਨਹੀਂ ਹੈਗਾ, ਪਰ ਇਸ ਪਾਸੇ ਇਸ ਪਾਸੇ ਜੁੜੀਏ ਫੇਰ।
ਦੀਪ ਦੀਪ ਤੇ ਬੱਲਾ ਕਠਿਆਲੇ ਦਾ, ਬੱਲਾ ਕਠਿਆਲੇ ਦਾ, ਬੱਲਾ ਕਠਿਆਲੇ ਦਾ। ਉਹ ਦਬੁਰਜੀ ਵਾਲਾ ਫੇਰ ਬੱਲਾ ਤੇ ਦੀਪ, ਉਹ ਚੱਕ ਲਿਆ ਗੋਦੀ ਮੈਨੂੰ ਲੱਗਦਾ, ਪਰ ਗੱਲ ਮੁਸ਼ਕਲ ਹੋ ਗਈ ਹੈ। ਇਹ ਹੈ ਨੌਜਵਾਨ ਬੱਲਾ ਕਠਿਆਲੇ ਦਾ, ਬਜਾਜਾਂ ਵਾਲੇ ਪਿੰਦੂ ਲਈ ਖੇਡਿਆ ਨੌਜਵਾਨ। ਲੈ ਵੀ ਗੁਰਲਾਲ, ਉੱਥੇ ਦੇ ਆ ਭਰਾ ਬਣ ਕੇ ਮਾਨ ਸਨਮਾਨ।